ਭਾਬੀ ਕਮਲ ਕੌਰ ਦੇ ਕਤਲ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਹ ਖਬਰ ਹੈ ਅੰਮ੍ਰਿਤਪਾਲ ਸਿੰਘ ਮਹਿਰੂ ਦੇ ਨਾਲ ਜੁੜੀ ਹੋਈ ਹੈ। ਦੱਸਦੀ ਹੈ ਕਿ ਭਾਬੀ ਕਮਲ ਕੌਰ ਦਾ ਕਤਲ, ਜਿਸ ਦਾ ਨਾਮ ਕੰਚਨ ਕੁਮਾਰੀ ਹੈ ਤੇ ਉਸਨੇ ਆਪਣਾ ਨਾਮ ਜਿਹੜਾ ਕਿ ਭਾਬੀ ਕਮਲ ਕੌਰ ਰੱਖਿਆ ਹੋਇਆ ਸੀ ਤੇ ਸੋਸ਼ਲ ਮੀਡੀਆ ਦੇ ਉੱਤੇ ਵਲਗਰ ਕੰਟੈਂਟ ਜਿਹੜਾ ਕਿ ਪਾਇਆ ਜਾਂਦਾ ਸੀ। ਇਸ ਤੋਂ ਪਹਿਲਾਂ ਵੀ ਜਿਹੜੇ ਕਿ ਭਾਬੀ ਕਮਲ ਕੌਰ ਨੂੰ ਕਈ ਵਾਰ ਧਮਕੀਆਂ ਦਿੱਤੀਆਂ ਜਾ ਚੁੱਕੀਆਂ ਸੀ ਕਿ ਉਹ ਆਪਣਾ ਕੰਟੈਂਟ ਜਿਹੜਾ ਕਿ ਅਜਿਹਾ ਜੋ ਗਲਤ ਕੰਟੈਂਟ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਨਾ ਪਾਇਆ ਜਾਵੇ, ਪਰ ਇਸ ਦੇ ਬਾਵਜੂਦ ਵੀ ਜਿਹੜਾ ਕਿ ਭਾਬੀ ਕਮਲ ਕੌਰ ਦੇ ਵੱਲੋਂ ਜਿਹੜਾ ਕਿ ਅਜਿਹਾ ਕੰਟੈਂਟ ਪਾਇਆ ਗਿਆ, ਜਿਸ ਤੋਂ ਬਾਅਦ ਭਾਬੀ ਕਮਲ ਕੌਰ ਦਾ ਜਿਹੜਾ ਕਿ ਕਤਲ ਕਰ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਤੀਜਾ ਅੰਮ੍ਰਿਤਪਾਲ ਸਿੰਘ ਮਹਿਰੂ ਜਿਹੜਾ ਕਿ ਕਤਲ ਤੋਂ ਬਾਅਦ UAE ਫਰਾਰ ਹੋ ਗਿਆ। ਤਾਂ ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪੁਲਿਸ ਦੇ ਵੱਲੋਂ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਮਹਿਰੂ ਨੂੰ ਗ੍ਰਿਫਤਾਰ ਕਰਨ ਦੇ ਵਾਸਤੇ ਜਿਹੜੇ ਕਿ ਹੁਣ ਪ੍ਰਕਿਰਿਆ ਤੇਜ਼ ਕਰ ਦਿੱਤੀ ਗਈ ਹੈ ਤੇ UAE ਸਰਕਾਰ ਤੇ ਪ੍ਰਸ਼ਾਸਨ ਦੇ ਨਾਲ ਜਿਹੜਾ ਕਿ ਰਾਬਤਾ ਕਾਇਮ ਕੀਤਾ ਜਾ ਰਿਹਾ ਤੇ ਹਵਾਲਗੀ ਦੀ ਮੰਗ ਜਿਹੜੀ ਕਿ ਅੰਮ੍ਰਿਤਪਾਲ ਸਿੰਘ ਮਹਿਰੂ ਦੀ ਕੀਤੀ ਗਈ ਹੈ, ਕਿਉਂਕਿ ਭਾਬੀ ਕਮਲ ਕੌਰ ਦੇ ਕਤਲ ਮਾਮਲੇ ਦੇ ਵਿੱਚ ਮਾਸਟਰਮਾਈਂਡ ਅੰਮ੍ਰਿਤਪਾਲ ਸਿੰਘ ਮਹਿਰੂ ਨੂੰ ਮੰਨਿਆ ਗਿਆ, ਜਿਸ ਦੇ ਚੱਲਦੇ ਕਤਲ ਤੋਂ ਬਾਅਦ ਜਦੋਂ ਉਹ ਜਿਹੜਾ ਕਿ UAE ਫਰਾਰ ਹੋ ਜਾਂਦਾ ਤਾਂ ਉਸ ਤੋਂ ਬਾਅਦ ਲਗਾਤਾਰ ਉਸ ਨੂੰ ਜਿਹੜਾ ਕਿ ਹੁਣ ਇੱਧਰ ਲਿਆਉਣ ਦੀ, ਭਾਰਤ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ, ਡਿਪੋਰਟ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ, ਜਿਹਦੇ ਚੱਲਦੇ ਪ੍ਰਸ਼ਾਸਨ ਦੇ ਵੱਲੋਂ UAE ਸਰਕਾਰ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ, ਪ੍ਰਸ਼ਾਸਨ ਨਾਲ ਜਿਹੜਾ ਕਿ ਰਾਬਤਾ ਕਾਇਮ ਕੀਤਾ ਗਿਆ ਤੇ ਕਮਲ ਕੌਰ ਦੇ ਕਤਲ ਨੂੰ ਲੈ ਕੇ ਸਾਰੀ ਜਿਹੜੀ ਕਿ ਰਿਪੋਰਟ ਉਹਨਾਂ ਨੂੰ ਦੱਸੀ ਗਈ ਹੈ, ਜਿਹਦੇ ਚੱਲਦੇ ਹੁਣ ਉਸ ਦੀ ਜਿਹੜੀ ਕਿ ਲੋੜ ਹੈ, ਲੋੜੀਂਦਾ ਹੈ ਇਸ ਕਤਲ ਮਾਮਲੇ ਦੇ ਵਿੱਚ, ਇਸ ਦੇ ਚੱਲਦੇ ਉਸ ਦੀ ਜਿਹੜੀ ਕਿ ਹਵਾਲਗੀ ਦੀ ਮੰਗ ਪ੍ਰਸ਼ਾਸਨ ਦੇ ਵੱਲੋਂ UAE ਸਰਕਾਰ ਤੋਂ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਤੋਂ ਕੀਤੀ ਜਾ ਰਹੀ ਹੈ ਤੇ ਜਲਦ ਹੀ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਮਹਿਰੂ ਨੂੰ ਭਾਰਤ ਲਿਆਂਦਾ ਜਾਵੇਗਾ। ਦੱਸ ਦਈਏ ਕਿ ਇੰਸਟਾਗ੍ਰਾਮ ਦੇ ਉੱਤੇ ਜਿਹੜੇ ਇੰਸਟਾ ਕੁਈਨਜ਼ ਨੇ ਉਹਨਾਂ ਨੂੰ ਵੀ ਜਿਹੜੇ ਕਿ ਧਮਕੀਆਂ ਦਿੱਤੀਆਂ ਗਈਆਂ ਸੀ, ਜਿਸ ਦੇ ਵਿੱਚ ਦੀਪਿਕਾ ਲੂਥਰਾ ਹੋਈ ਜਾਂ ਫਿਰ ਪ੍ਰੀਤ ਜੱਟੀ ਹੋਈ, ਜਿਨ੍ਹਾਂ ਦੇ ਵੱਲੋਂ ਗਲਤ ਕੰਟੈਂਟ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਜਾ ਰਿਹਾ। ਇਸ ਤੋਂ ਪਹਿਲਾਂ ਵੀ ਕਈ ਵਾਰ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਮਹਿਰੂ ਇਹਨਾਂ ਨੂੰ ਸਮਝਾ ਚੁੱਕੇ ਨੇ, ਪਰ ਇਸ ਦੇ ਬਾਵਜੂਦ ਵੀ ਇਹ ਜਿਹੜੇ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ ਸੀ, ਜਿਸ ਦੇ ਚੱਲਦੇ ਭਾਬੀ ਕਮਲ ਦਾ ਜਿਹੜਾ ਕਿ ਕਤਲ ਕੀਤਾ ਗਿਆ। ਕਿਉਂਕਿ ਇੱਕ ਸਵਾਲ ਇਹ ਵੀ ਸੀ, ਇਸ ਤੇ ਵੀ ਇਤਰਾਜ਼ ਸੀ ਕਿ ਕਮਲ ਦੇ ਪਿੱਛੇ ਕੌਰ ਲਾ ਕੇ ਤੇ ਨਾਮ ਰੱਖਿਆ ਹੋਇਆ ਸੀ ਕਮਲ ਕੌਰ ਤੇ ਅਸ਼ਲੀਲਤਾ ਭਰਿਆ ਕੰਟੈਂਟ ਪਾਇਆ ਜਾ ਰਿਹਾ ਸੀ। ਇਹ ਚੀਜ਼ ਵੀ ਜਿਹੜੀ ਕਿ ਕਾਫੀ ਜਿਹੜੀ ਕਿ ਇਹਨਾਂ ਨੂੰ ਠੇਸ ਪਹੁੰਚਾਉਂਦੀ ਸੀ, ਜਿਹਦੇ ਚੱਲਦੇ ਹੁਣ ਅੰਮ੍ਰਿਤਪਾਲ ਸਿੰਘ ਮਹਿਰੂ ਤੇ ਦੇ ਸਾਥੀ ਦੇ ਵੱਲੋਂ ਗਲਾ ਘੋਟ ਕੇ ਜਿਹੜਾ ਕਿ ਕੰਚਨ ਕੁਮਾਰੀ ਦਾ, ਭਾਬੀ ਕਮਲ ਦਾ ਜਿਹੜਾ ਕਿ ਕਤਲ ਕਰ ਦਿੱਤਾ ਜਾਂਦਾ ਤੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਗਲਾ ਘੋਟਣ ਦੀ ਜਿਹੜੀ ਕਿ ਪੁਸ਼ਟੀ ਹੋਈ ਹੈ। ਉਸ ਤੋਂ ਬਾਅਦ ਹੁਣ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਮਹਿਰੂ ਨੂੰ ਲਗਾਤਾਰ ਭਾਰਤ ਲਿਆਉਣ ਦੀ ਪ੍ਰਕਿਰਿਆ ਜਿਹੜੀ ਕਿ ਤੇਜ਼ ਕਰ ਦਿੱਤੀ ਗਈ ਹੈ। ਪ੍ਰਸ਼ਾਸਨ ਪੂਰਾ ਅੱਡੀ ਚੋਟੀ ਦਾ ਜ਼ੋਰ ਲਗਾ ਰਿਹਾ ਤਾਂ ਕਿ ਕਤਲ ਮਾਮਲੇ ਦੇ ਵਿੱਚ ਲੋੜੀਂਦੇ ਅੰਮ੍ਰਿਤਪਾਲ ਸਿੰਘ ਮਹਿਰੂ ਨੂੰ ਜਿਹੜਾ ਕਿ ਭਾਰਤ ਲਿਆਂਦਾ ਜਾਵੇ ਤੇ ਇਸ ਮਾਮਲੇ ਵਿੱਚ ਵੱਡੇ ਖੁਲਾਸੇ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਮਹਿਰੂ ਕਤਲ ਤੋਂ ਬਾਅਦ ਉਸਦੇ ਦੋਨੋਂ ਫੋਨ ਵਗੈਰਾ ਵੀ ਜਿਹੜਾ ਕਿ ਉਹ ਨਾਲ ਲੈ ਗਿਆ। ਆਖਰ ਅਜਿਹਾ ਕੀ ਸੀ ਕਮਲ ਕੌਰ ਦੇ ਮੋਬਾਈਲ ਫੋਨ ਦੇ ਵਿੱਚ ਜਿਹੜਾ ਕਿ ਉੱਥੇ ਛੱਡਣਾ ਸਹੀ ਨਹੀਂ ਸਮਝਿਆ ਤੇ ਉਸਦੇ ਨੂੰ ਜਿਹੜਾ ਕਿ ਆਪਣੇ ਨਾਲ ਲੈ ਕੇ ਉਹ ਬਾਹਰ ਚਲਾ ਗਿਆ? ਤੇ ਇਸ ਦੀ ਜਿਹੜੀ ਕਿ ਹੁਣ ਡੂੰਘਾਈ ਦੇ ਨਾਲ ਜਾਂਚ ਹੋਵੇਗੀ ਕਿ ਕੀ ਕੁਝ ਸੀ ਉਸ ਫੋਨ ਦੇ ਵਿੱਚ ਤੇ ਉਸ ਦੇ ਜਿਹੜੇ ਕਿ ਥੱਪੜ ਮਾਰ ਕੇ ਉਸ ਤੋਂ ਫੋਨ ਦੇ ਜਿਹੜੇ ਕਿ ਸਾਰੇ ਪਾਸਪੋਰਟ ਜਿਹੜੇ ਕਿ ਪਾਸਵਰਡ ਜਿਹੜੇ ਕਿ ਉਹ ਮੰਗੇ ਗਏ ਸੀ, ਜਿਸ ਦੇ ਚੱਲਦੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਏਅਰਪੋਰਟ ਤੋਂ ਜਿਹੜਾ ਕਿ UAE ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਕਿ ਫਰਾਰ ਹੋ ਜਾਂਦਾ ਤੇ ਜਲਦ ਉਸ ਨੂੰ ਜਿਹੜਾ ਕਿ ਭਾਰਤ ਲਿਆਉਣ ਦੀ ਪ੍ਰਕਿਰਿਆ ਤੇਜ਼ ਕਰ ਦਿੱਤੀ ਗਈ ਹੈ। ਤਾਂ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਇਹ ਪ੍ਰਕਿਰਿਆ ਤੇਜ਼ ਕੀਤੀ ਹੈ ਤੇ ਕਦੋਂ ਤੱਕ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਗ੍ਰਿਫਤਾਰ ਕਰਕੇ ਭਾਰਤ ਲਿਆਂਦਾ ਜਾਵੇਗਾ।